ਤਸਵੀਰਾਂ 'ਚ ਨਜ਼ਰ ਆ ਰਹੇ ਇਸ ਹੋਟਲ 'ਚ ਖੌਫਨਾਕ ਵਾਰਦਾਤ ਵਾਪਰੀ ਹੈ, ਜਿਸ ਕਾਰਨ ਆਸੇ-ਪਾਸੇ ਸਹਿਮ ਦਾ ਮਾਹੌਲ ਹੈ। ਦਰਅਸਲ ਇਸੇ ਹੋਟਲ 'ਚ 18 ਤਰੀਕ ਦੀ ਰਾਤ ਨੂੰ ਇੱਕ ਮਹਿਲਾ, ਇੱਕ ਆਦਮੀ ਤੇ ਇੱਕ ਬੱਚਾ ਆਉਂਦਾ ਹੈ। 2 ਦਿਨ ਉਹ ਇਸੇ ਹੋਟਲ 'ਚ ਟਿਕਦੇ ਨੇ ਅਤੇ ਤੀਸਰੇ ਦਿਨ ਉਹ ਆਦਮੀ ਆਪਣੇ ਨਾਲ ਆਈ ਔਰਤ ਦਾ ਕਤਲ ਕਰ ਦਿੰਦਾ ਹੈ। ਜਾਣਕਾਰੀ ਮੁਤਾਬਕ ਮਹਿਲਾ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੀ ਅਤੇ ਉੱਥੇ ਉਸ ਦਾ ਵਿਆਹ ਹੋਇਆ ਸੀ। ਮੋਹਾਲੀ ਵਿੱਚ ਉਹ ਆਪਣੇ ਪ੍ਰੇਮੀ ਨੂੰ ਮਿਲਣ ਆਈ ਸੀ। ਇਸ ਦੌਰਾਨ ਪ੍ਰੇਮੀ ਨੂੰ ਆਪਣੀ ਪ੍ਰੇਮਿਕਾ ਤੇ ਸ਼ੱਕ ਹੋਇਆ ਤੇ ਉਸਨੇ ਮਹਿਲਾ ਤੇ ਚਾਕੂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਫਿਰ ਗੜਸ਼ੰਕਰ ਜਾ ਕੇ ਪੁਲਿਸ ਨੂੰ ਸਰੈਂਡਰ ਕਰ ਦਿੱਤਾ।
ਅੱਜ ਸਾਨੂੰ ਹੋਟਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਹੈਗਾ ਪਰਲ ਇਨ ਹੋਟਲ ਹੈ ਮੋਹਾਲੀ ਪਿੰਡ ਦੇ ਵਿੱਚ, ਤੇ ਉਹਦੇ ਵਿੱਚ ਇੱਕ ਲੜਕੀ ਹੈ ਜੋ ਉੱਥੇ 2 ਦਿਨ ਤੋਂ ਰੁਕੀ ਹੋਈ ਸੀਗੀ ਆਪਣੇ ਪਾਰਟਨਰ ਦੇ ਨਾਲ, ਜਿਨ੍ਹਾਂ ਦਾ ਇੱਕ 3-4 ਸਾਲ ਦਾ ਬੱਚਾ ਵੀ ਸੀਗਾ। ਤੇ ਉਹ ਬੰਦਾ ਜਿਹੜਾ ਹੈਗਾ ਕਿ ਉੱਥੇ ਲੜਕੀ ਹੈ ਜਿਹੜੀ ਸਵੇਰੇ ਉਹਦੀ ਮੌਤ ਹੋਈ ਵੀ ਹੈ, ਬਲੱਡ ਲਾਸ ਹੋਇਆ ਹੋਇਆ ਉਹਦੇ ਕੋਈ ਉਹਨੂੰ ਆ ਕੇ ਦੇਖਿਆ ਜਾਵੇ। ਤਾਂ ਇਮੀਡੀਏਟਲੀ ਸਾਡੇ ਜਿਹੜੇ ਹੈਗੇ ਨੇ ਅਸੀਂ ਪੁਲਿਸ ਪਾਰਟੀ, ਮੈਂ ਵੀ, ਅਸੀਂ ਸਾਰੀ ਉੱਥੇ ਮੌਕੇ ਤੇ ਪਹੁੰਚੇ ਤੇ ਉਹ ਜਾ ਕੇ ਸਾਰਾ ਉਹਦਾ ਵੈਰੀਫਾਈ ਅਸੀਂ ਕਰਨਾ ਸਟਾਰਟ ਕੀਤਾ। ਤਾਂ ਲੜਕੀ ਜਿਹੜੀ ਸੀਗੀ ਉਹਦਾ ਨਾਮ ਸੀਗਾ ਸੁਨੀਤਾ। ਤੋ ਸੁਨੀਤਾ ਜੋ ਹੈ ਉਹ ਬਿਲੋਂਗ ਕਰਦੀ ਹੈ ਨਵਾਂ ਸ਼ਹਿਰ ਨੂੰ। ਨਵਾਂ ਸ਼ਹਿਰ ਤੋਂ ਜਿਹੜਾ ਹੈਗਾ ਰਾਹੋਂ ਥਾਣੇ ਦੇ ਵਿੱਚ ਸੁਲਤਾਨਪੁਰ ਪਿੰਡ ਪੈਂਦਾ ਹੈ, ਉਹ ਉੱਥੋਂ ਦੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਜਿਹੜੇ ਲੜਕੇ ਨਾਲ ਉਹ ਰੁਕੀ ਹੋਈ ਸੀਗੀ ਉਹਦਾ ਨਾਮ ਜੋ ਹੈ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਇਆ, ਉਹ ਹੈਗਾ ਸੁਨੀਲ। ਜੋ ਸੁਨੀਲ ਹੈ ਉਹ ਵੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਜੋ ਬਲਾਚੌਰ ਸਾਈਡ ਤੋਂ, ਜਿਹਦਾ ਪਿੰਡ ਹੈਗਾ ਚਨੋਆ, ਹਾਂ ਚਣਕੋਆ ਜਿਹੜਾ ਉਹਦਾ ਪਿੰਡ ਸੀਗਾ। ਤਾਂ ਚਨੋਆ ਜਿਹੜਾ ਪਿੰਡ ਹੈਗਾ ਉੱਥੋਂ ਦਾ ਉਹ ਮੁੰਡਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜੀ ਇਨੀਸ਼ੀਅਲ ਜਿਹੜੀ ਹੈਗੀ ਹੈ, ਹਜੇ ਸਾਡੀ ਸਾਰੀ FIR ਦਾ ਪ੍ਰੋਸੀਜਰ ਤੇ ਹੋਰ ਸਾਰਾ ਹਜੇ ਔਨਗੋਇੰਗ ਹੈ, ਬਟ ਮੁੱਦੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਉਹਨੂੰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਾ ਜ਼ਰੂਰੀ ਸਮਝਿਆ। ਜਿਹੜਾ ਅਕਿਊਜ਼ਡ ਹੈ ਉਹ ਇਸ ਟਾਈਮ ਸਾਡੀ ਜਿਹੜਾ ਹੈਗਾ ਉਹਨੂੰ ਸਾਡੇ ਕੋਲੇ ਉਹ ਪੇਸ਼ ਹੋ ਗਿਆ। ਅਕਿਊਜ਼ਡ ਜਿਹੜਾ ਹੈਗਾ ਉਹ ਸਾਡੇ ਕੋਲੇ ਪੇਸ਼ ਹੋ ਗਿਆ। ਉਹਨੇ ਆਪਣਾ ਜਿਹੜਾ ਹੈਗਾ ਗੜ੍ਹਸ਼ੰਕਰ ਜਿਹੜਾ ਹੈਗਾ ਥਾਣੇ ਦੇ ਵਿੱਚ ਚੌਂਕੀ ਹੈ, ਉੱਥੇ ਜਾ ਕੇ ਉਹ ਆਪ ਹੀ ਜਿਹੜਾ ਹੈਗਾ ਉੱਥੇ ਪੇਸ਼ ਹੋ ਗਿਆ। ਉਹਦਾ ਇਹ ਹੈਗਾ ਕਿ ਇਹ ਆਪਸ ਦੇ ਵਿੱਚ 4-5 ਸਾਲ ਤੋਂ ਜਿਹੜਾ ਹੈਗਾ ਰਿਲੇਸ਼ਨ ਦੇ ਵਿੱਚ ਸੀਗੇ, ਲੜਕਾ ਤੇ ਲੜਕੀ। ਲੜਕੀ ਦੀ ਪਹਿਲਾਂ ਵੀ ਮੈਰਿਜ ਹੋਈ ਵੀ ਸੀਗੀ ਉੱਥੇ ਹੀ ਚਣੋਆ ਪਿੰਡ ਦੇ ਵਿੱਚ। ਉੱਥੇ ਮੈਰਿਜ ਤੋਂ ਬਾਅਦ ਉਹ ਇਸ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਈ ਸੀਗੀ। ਮੈਰਿਜ ਦੇ ਵਿੱਚ ਵੀ ਉਹਦੇ ਕੋਲੇ ਇੱਕ ਲੜਕਾ ਸੀਗਾ ਤੇ ਹੁਣ ਜਿਹੜਾ ਹੈਗਾ ਉਸ ਤੋਂ ਬਾਅਦ ਇਸ ਲੜਕੀ ਦੇ ਨਾਲ 4-5 ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ ਤੇ ਇਹ ਰਿਲੇਸ਼ਨ 'ਚ ਉਹਦੇ ਕੋਲੇ ਇੱਕ ਬੱਚਾ ਸੀਗਾ। ਤੋ ਇਹ ਸਾਰੀ ਚੀਜ਼ ਸੀਗੀ, ਇਹ ਆਪਸ 'ਚ ਜੋ ਹੈ ਉਸ ਤੋਂ ਬਾਅਦ ਰਹਿ ਰਹੇ ਸੀਗੇ। ਜੋ ਹੁਣ ਉਹ ਲੜਕੇ ਨੂੰ ਅਸੀਂ ਉੱਥੋਂ ਜਦੋਂ ਉਹਨੇ ਆਪਦੇ ਆਪ ਨੂੰ ਪੇਸ਼ ਕੀਤਾ ਹੈ, ਤਾਂ ਸਾਡੀ ਜਿਹੜੀ ਹੈਗੀ ਹੈ ਉਹ ਹੁਣ ਸਾਡੇ ਕੋਲ ਇੱਥੇ ਆ ਰਿਹਾ ਹੈ ਆਪਣੇ ਜੋ ਵੀ ਵਾਰਸਾਂ ਦੇ ਨਾਲ, ਤਾਂ ਸਾਡੀ ਪੁਲਿਸ ਟੀਮ ਦੇ ਵੀ ਉੱਥੇ ਵੈਰੀਫਾਈ ਕਰਨ ਦੇ ਲਈ ਸਾਰੀ ਗੱਲ ਗਈ ਹੈ ਵੀ ਜੋ ਹੈ ਉਹ ਸਹੀ ਹੈ ਜਾਂ ਜਿਸ ਤਰ੍ਹਾਂ ਹੈਗਾ। ਤਾਂ ਉਹ ਲੜਕਾ ਹੁਣ ਸਾਡੇ ਕੋਲੇ ਆ ਗਿਆ, ਤਾਂ ਅਸੀਂ ਉਹ ਸਾਰੀ ਪੁੱਛਗਿੱਛ ਦੇ ਵਿੱਚ ਅਸੀਂ ਸਾਰੀ ਪਿਕਚਰ ਕਲੀਅਰ ਕਰਨੀ ਹੈ ਤੇ ਉਸ ਤੋਂ ਬਾਅਦ ਐਜ਼ ਜੋ ਪ੍ਰੋਸੀਜਰ ਹੈ ਸਾਡਾ ਉਹਦੇ ਅਕੋਰਡਿੰਗਲੀ ਉਹਦੀ ਅਰੈਸਟ ਵਗੈਰਾ ਦਾ ਸਾਰਾ ਕੁਝ ਫਾਰਮੈਲਿਟੀਜ਼ ਮੁਕੰਮਲ ਜਿਹੜੀਆਂ ਜਿਹੜੀਆਂ ਹੈਗੀਆਂ ਨੇ ਉਹ ਹੋ ਜਾਣਗੀਆਂ।
ਉਹਦੇ ਵਿੱਚ ਜੋ ਹੈ ਉਹ ਰੀਜ਼ਨ ਜੋ ਦੱਸ ਰਿਹਾ ਇਸ ਚੀਜ਼ ਦਾ ਵੀ ਉਹਨੇ ਕਿਉਂ ਕੀਤਾ, ਉਹਨੂੰ ਸ਼ੱਕ ਸੀਗਾ ਆਪਣੀ ਪਾਰਟਨਰ ਦੇ ਉੱਪਰ ਕਿ ਉਹ ਕਿਤੇ ਹੋਰ ਵੀ ਉਹਦਾ ਕੋਈ ਰਿਲੇਸ਼ਨਸ਼ਿਪ ਹੈ ਜਾਂ ਕੁਛ ਹੈ। ਉਸ ਦੇ ਚੱਲਦਿਆਂ ਉਹਨਾਂ ਦਾ ਆਪਸ 'ਚ ਜੋ ਤਕਰਾਰ ਹੋਇਆ ਤੇ ਉਹਦੇ ਵਿੱਚ ਇਹ ਸਾਰਾ ਜਿਹੜਾ ਵਾਕਾ ਹੋਇਆ। ਇਹਦੇ ਵਿੱਚ ਜੋ ਵੈਪਨ ਜਿਹੜਾ ਹੈਗਾ ਕਿ ਕਿਸ ਤਰੀਕੇ ਨਾਲ ਕੀਤਾ, ਉਹ ਇੱਕ ਚਾਕੂ ਹੈ, ਤੇਜ਼ਧਾਰ ਚਾਕੂ ਜਿਹੜਾ ਹੈਗਾ ਨਾਰਮਲ ਜੋ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਉਹਨੇ ਉਹਦੇ ਗਲ 'ਤੇ ਵਾਰ ਕੀਤਾ। ਤੇ ਬਾਕੀ ਜਿਹੜੀ ਹੈਗੀ ਹੈ ਪੂਰੀ ਪਿਕਚਰ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਆਊਗੀ ਉਹਦੇ ਵਿੱਚ ਕਲੀਅਰ ਹੋ ਜਾਏਗੀ। ਬਟ ਵਿਜ਼ੀਬਲੀ ਉਹਦੇ ਗਰਦਨ ਦੇ ਉੱਤੇ ਜਿਹੜਾ ਹੈਗਾ ਕਿ ਸ਼ਾਰਪ ਕੱਟ ਡੂੰਘਾ ਸੀਗਾ, ਜਿੱਥੋਂ ਲੱਗਦਾ ਹੈ ਕਿ ਸ਼ਾਇਦ ਉਹਦੇ ਕੋਲੇ ਚਾਕੂ ਵੀ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਕੋਲੇ ਬਰਾਮਦ ਹੋਇਆ, ਉਹ ਅਸੀਂ ਕਬਜ਼ੇ ਦੇ ਵਿੱਚ ਲਿੱਤਾ। ਤੋ ਇਹ ਪਿਕਚਰ ਦੇਖੋ ਜੀ, ਇਨੀਸ਼ੀਅਲੀ ਜਿਹੜੀ ਗੱਲ ਕਲੀਅਰ ਹੋਈ ਹੈ, ਇਹ ਇੱਥੇ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਬੰਦਾ। ਤਾਂ ਇਹਦੇ ਆਪਣਾ ਇੱਕ ਉੱਥੇ ਹੀ ਫਲੈਟ ਦੇ ਵਿੱਚ ਕਿਤੇ ਇਹ, ਮਤਲਬ ਫਲੈਟ ਨਹੀਂ, ਜਿਸ ਤਰ੍ਹਾਂ ਕੋਈ ਇੱਕ ਰੂਮ ਹੈਗਾ ਰੈਂਟ 'ਤੇ ਲੈ ਕੇ ਉੱਥੇ ਤਿੰਨ ਚਾਰ ਬੰਦੇ ਰਹਿੰਦੇ ਨੇ, ਇਹ ਉਹਦੇ ਵਿੱਚ ਇਹ ਰਹਿੰਦਾ ਸੀਗਾ। ਇਹ ਲੜਕੀ ਹੈ ਜਿਹੜੀ, ਇਹ ਆਪਣੇ ਪੇਰੈਂਟਸ ਕੋਲ ਰਹਿੰਦੀ ਹੈ, ਵਿੱਚ ਦੀ ਇਹਨੂੰ ਮਿਲਣ ਆਉਂਦੀ ਸੀਗੀ। ਤੇ ਜਿਸ ਤਰ੍ਹਾਂ ਕਿਉਂਕਿ ਆਪਸ 'ਚ ਰਿਲੇਸ਼ਨਸ਼ਿਪ ਵੀ ਹੈ, ਬੱਚਾ ਵੀ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦਾ ਸਾਡਾ ਆਪਣਾ ਬੱਚਾ ਹੈਗਾ, ਤਾਂ ਇਹ ਮਿਲਣ ਆਉਂਦੀ ਸੀਗੀ। ਤੇ ਜਦੋਂ ਮਿਲਣ ਆਏ ਸੀਗੇ ਤਾਂ ਨਾਲ ਹੋਟਲ ਹੈ, ਬਿਲਕੁਲ ਉਹਦੇ ਘਰ ਤੋਂ ਹਾਰਡਲੀ ਇੱਕ ਅੱਧੇ ਮਿੰਟ ਦੀ ਦੂਰੀ 'ਤੇ ਹੀ ਹੈ। ਉੱਥੇ ਹੀ ਹੋਟਲ ਦੇ ਵਿੱਚ ਇਹਨੇ ਇੱਕ ਰੂਮ ਲਿੱਤਾ ਸੀਗਾ, ਜੋ ਕਿ 18 ਤਰੀਕ ਨੂੰ as per our initial investigation 18 ਤਰੀਕ ਨੂੰ ਰਾਤ ਨੂੰ ਇਹਨੇ ਰੂਮ ਲਿੱਤਾ ਤੇ ਉੱਥੇ ਸਮੇਤ ਬੱਚਾ, ਆਪਣੀ ਪਾਰਟਨਰ ਤੇ ਇਹ ਤਿੰਨੋਂ ਉੱਥੇ ਰਹਿ ਰਹੇ ਸੀਗੇ। ਤੋ ਜੋ ਇਨੀਸ਼ੀਅਲ ਸਾਨੂੰ ਤੇ ਸਟਾਫ ਤੋਂ ਵੀ ਕਲੀਅਰ ਹੋਇਆ ਕਿ ਨਾਰਮਲ ਹੱਸ ਖੇਡ ਵੀ ਰਹੇ ਸੀਗੇ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਸ ਤਰੀਕੇ ਨਾਲ ਸੀਗਾ। ਉਹ ਕੁਝ ਜਿਵੇਂ ਇਹਨਾਂ ਦਾ ਸ਼ੱਕ ਵਗੈਰਾ ਦੀ ਜਿਹੜੀ ਗੱਲ ਆਈ ਹੈ, ਉਹ ਮੌਕੇ ਦੇ ਉੱਤੇ ਜਿਸ ਤਰ੍ਹਾਂ ਚੀਜ਼ਾਂ ਭਖੀਆਂ ਤੇ ਇਹ ਚੀਜ਼ਾਂ ਆਈਆਂ ਨੇ।
ਤਸਵੀਰਾਂ 'ਚ ਨਜ਼ਰ ਆ ਰਹੇ ਇਸ ਹੋਟਲ 'ਚ ਖੌਫਨਾਕ ਵਾਰਦਾਤ ਵਾਪਰੀ ਹੈ, ਜਿਸ ਕਾਰਨ ਆਸੇ-ਪਾਸੇ ਸਹਿਮ ਦਾ ਮਾਹੌਲ ਹੈ। ਦਰਅਸਲ ਇਸੇ ਹੋਟਲ 'ਚ 18 ਤਰੀਕ ਦੀ ਰਾਤ ਨੂੰ ਇੱਕ ਮਹਿਲਾ, ਇੱਕ ਆਦਮੀ ਤੇ ਇੱਕ ਬੱਚਾ ਆਉਂਦਾ ਹੈ। 2 ਦਿਨ ਉਹ ਇਸੇ ਹੋਟਲ 'ਚ ਟਿਕਦੇ ਨੇ ਅਤੇ ਤੀਸਰੇ ਦਿਨ ਉਹ ਆਦਮੀ ਆਪਣੇ ਨਾਲ ਆਈ ਔਰਤ ਦਾ ਕਤਲ ਕਰ ਦਿੰਦਾ ਹੈ। ਜਾਣਕਾਰੀ ਮੁਤਾਬਕ ਮਹਿਲਾ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੀ ਅਤੇ ਉੱਥੇ ਉਸ ਦਾ ਵਿਆਹ ਹੋਇਆ ਸੀ। ਮੋਹਾਲੀ ਵਿੱਚ ਉਹ ਆਪਣੇ ਪ੍ਰੇਮੀ ਨੂੰ ਮਿਲਣ ਆਈ ਸੀ। ਇਸ ਦੌਰਾਨ ਪ੍ਰੇਮੀ ਨੂੰ ਆਪਣੀ ਪ੍ਰੇਮਿਕਾ ਤੇ ਸ਼ੱਕ ਹੋਇਆ ਤੇ ਉਸਨੇ ਮਹਿਲਾ ਤੇ ਚਾਕੂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਫਿਰ ਗੜਸ਼ੰਕਰ ਜਾ ਕੇ ਪੁਲਿਸ ਨੂੰ ਸਰੈਂਡਰ ਕਰ ਦਿੱਤਾ।
ਅੱਜ ਸਾਨੂੰ ਹੋਟਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਹੈਗਾ ਪਰਲ ਇਨ ਹੋਟਲ ਹੈ ਮੋਹਾਲੀ ਪਿੰਡ ਦੇ ਵਿੱਚ, ਤੇ ਉਹਦੇ ਵਿੱਚ ਇੱਕ ਲੜਕੀ ਹੈ ਜੋ ਉੱਥੇ 2 ਦਿਨ ਤੋਂ ਰੁਕੀ ਹੋਈ ਸੀਗੀ ਆਪਣੇ ਪਾਰਟਨਰ ਦੇ ਨਾਲ, ਜਿਨ੍ਹਾਂ ਦਾ ਇੱਕ 3-4 ਸਾਲ ਦਾ ਬੱਚਾ ਵੀ ਸੀਗਾ। ਤੇ ਉਹ ਬੰਦਾ ਜਿਹੜਾ ਹੈਗਾ ਕਿ ਉੱਥੇ ਲੜਕੀ ਹੈ ਜਿਹੜੀ ਸਵੇਰੇ ਉਹਦੀ ਮੌਤ ਹੋਈ ਵੀ ਹੈ, ਬਲੱਡ ਲੋਸ ਹੋਇਆ ਹੋਇਆ ਉਹਦੇ ਕੋਈ ਉਹਨੂੰ ਆ ਕੇ ਦੇਖਿਆ ਜਾਵੇ। ਤਾਂ ਇਮੀਡੀਏਟਲੀ ਸਾਡੇ ਜਿਹੜੇ ਹੈਗੇ ਨੇ, ਅਸੀਂ ਪੁਲਿਸ ਪਾਰਟੀ, ਮੈਂ ਵੀ, ਅਸੀਂ ਸਾਰੀ ਉੱਥੇ ਮੌਕੇ 'ਤੇ ਪਹੁੰਚੇ ਤੇ ਉਹ ਜਾ ਕੇ ਸਾਰਾ ਉਹਦਾ ਵੈਰੀਫਾਈ ਅਸੀਂ ਕਰਨਾ ਸਟਾਰਟ ਕੀਤਾ। ਤਾਂ ਲੜਕੀ ਜਿਹੜੀ ਸੀਗੀ ਉਹਦਾ ਨਾਮ ਸੀਗਾ ਸੁਨੀਤਾ। ਤੋ ਸੁਨੀਤਾ ਜੋ ਹੈ ਉਹ ਬਿਲੋਂਗ ਕਰਦੀ ਹੈ ਨਵਾਂ ਸ਼ਹਿਰ ਨੂੰ। ਨਵਾਂ ਸ਼ਹਿਰ ਤੋਂ ਜਿਹੜਾ ਹੈਗਾ ਰਾਹੋਂ ਥਾਣੇ ਦੇ ਵਿੱਚ ਸੁਲਤਾਨਪੁਰ ਪਿੰਡ ਪੈਂਦਾ, ਉਹ ਉੱਥੋਂ ਦੀ ਰਹਿਣ ਵਾਲੀ ਹੈ।
ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਜਿਹੜੇ ਲੜਕੇ ਨਾਲ ਉਹ ਰੁਕੀ ਹੋਈ ਸੀਗੀ, ਉਹਦਾ ਨਾਮ ਜੋ ਹੈ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਇਆ, ਉਹ ਹੈਗਾ ਸੁਨੀਲ। ਜੋ ਸੁਨੀਲ ਹੈ ਉਹ ਵੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਜੋ ਬਲਾਚੌਰ ਸਾਈਡ ਤੋਂ, ਜਿਹਦਾ ਪਿੰਡ ਹੈਗਾ ਚਨੋਆ, ਹਾਂ ਚਣਕੋਆ ਜਿਹੜਾ ਉਹਦਾ ਪਿੰਡ ਸੀਗਾ, ਤਾਂ ਚਨੋਆ ਜਿਹੜਾ ਪਿੰਡ ਹੈਗਾ ਉੱਥੋਂ ਦਾ ਉਹ ਮੁੰਡਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜੀ ਇਨੀਸ਼ੀਅਲ ਜਿਹੜੀ ਹੈਗੀ ਹੈ, ਹਜੇ ਸਾਡੀ ਸਾਰੀ FIR ਦਾ ਪ੍ਰੋਸੀਜਰ ਤੇ ਹੋਰ ਸਾਰਾ ਹਜੇ ਔਨਗੋਇੰਗ ਹੈ, ਬਟ ਮੁੱਦੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਉਹਨੂੰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਾ ਜ਼ਰੂਰੀ ਸਮਝਿਆ। ਜਿਹੜਾ ਅਕਿਊਜ਼ਡ ਹੈ ਉਹ ਇਸ ਟਾਈਮ ਸਾਡੀ ਜਿਹੜਾ ਹੈਗਾ ਉਹਨੂੰ ਸਾਡੇ ਕੋਲੇ ਉਹ ਪੇਸ਼ ਹੋ ਗਿਆ। ਅਕਿਊਜ਼ਡ ਜਿਹੜਾ ਹੈਗਾ ਉਹ ਸਾਡੇ ਕੋਲੇ ਪੇਸ਼ ਹੋ ਗਿਆ। ਉਹਨੇ ਆਪਣਾ ਜਿਹੜਾ ਹੈਗਾ ਗੜ੍ਹਸ਼ੰਕਰ ਜਿਹੜਾ ਹੈਗਾ ਥਾਣੇ ਦੇ ਵਿੱਚ ਚੌਂਕੀ ਹੈ, ਉੱਥੇ ਜਾ ਕੇ ਉਹ ਆਪ ਹੀ ਜਿਹੜਾ ਹੈਗਾ ਉੱਥੇ ਪੇਸ਼ ਹੋ ਗਿਆ। ਉਹਦਾ ਇਹ ਹੈਗਾ ਕਿ ਇਹ ਆਪਸ ਦੇ ਵਿੱਚ 4-5 ਸਾਲ ਤੋਂ ਜਿਹੜਾ ਹੈਗਾ ਰਿਲੇਸ਼ਨ ਦੇ ਵਿੱਚ ਸੀਗੇ, ਲੜਕਾ ਤੇ ਲੜਕੀ। ਲੜਕੀ ਦੀ ਪਹਿਲਾਂ ਵੀ ਮੈਰਿਜ ਹੋਈ ਵੀ ਸੀਗੀ ਉੱਥੇ ਹੀ ਚਣੋਆ ਪਿੰਡ ਦੇ ਵਿੱਚ। ਉੱਥੇ ਮੈਰਿਜ ਤੋਂ ਬਾਅਦ ਉਹ ਇਸ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਈ ਸੀਗੀ। ਮੈਰਿਜ ਦੇ ਵਿੱਚ ਵੀ ਉਹਦੇ ਕੋਲੇ ਇੱਕ ਲੜਕਾ ਸੀਗਾ ਤੇ ਹੁਣ ਜਿਹੜਾ ਹੈਗਾ ਉਸ ਤੋਂ ਬਾਅਦ ਇਸ ਲੜਕੀ ਦੇ ਨਾਲ 4-5 ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ ਤੇ ਇਹ ਰਿਲੇਸ਼ਨ 'ਚ ਉਹਦੇ ਕੋਲੇ ਇੱਕ ਬੱਚਾ ਸੀਗਾ। ਤੋ ਇਹ ਸਾਰੀ ਚੀਜ਼ ਸੀਗੀ, ਇਹ ਆਪਸ 'ਚ ਜੋ ਹੈ ਉਸ ਤੋਂ ਬਾਅਦ ਰਹਿ ਰਹੇ ਸੀਗੇ। ਜੋ ਹੁਣ ਉਹ ਲੜਕੇ ਨੂੰ ਅਸੀਂ ਉੱਥੋਂ ਜਦੋਂ ਉਹਨੇ ਆਪਦੇ ਆਪ ਨੂੰ ਪੇਸ਼ ਕੀਤਾ ਹੈ, ਤਾਂ ਸਾਡੀ ਜਿਹੜੀ ਹੈਗੀ ਹੈ ਉਹ ਹੁਣ ਸਾਡੇ ਕੋਲ ਇੱਥੇ ਆ ਰਿਹਾ ਹੈ ਆਪਣੇ ਜੋ ਵੀ ਵਾਰਸਾਂ ਦੇ ਨਾਲ, ਤਾਂ ਸਾਡੀ ਪੁਲਿਸ ਟੀਮ ਦੇ ਵੀ ਉੱਥੇ ਵੈਰੀਫਾਈ ਕਰਨ ਦੇ ਲਈ ਸਾਰੀ ਗੱਲ ਗਈ ਹੈ ਵੀ ਜੋ ਹੈ ਉਹ ਸਹੀ ਹੈ ਜਾਂ ਜਿਸ ਤਰ੍ਹਾਂ ਹੈਗਾ। ਤਾਂ ਉਹ ਲੜਕਾ ਹੁਣ ਸਾਡੇ ਕੋਲੇ ਆ ਗਿਆ, ਤਾਂ ਅਸੀਂ ਉਹ ਸਾਰੀ ਪੁੱਛਗਿੱਛ ਦੇ ਵਿੱਚ ਅਸੀਂ ਸਾਰੀ ਪਿਕਚਰ ਕਲੀਅਰ ਕਰਨੀ ਹੈ ਤੇ ਉਸ ਤੋਂ ਬਾਅਦ ਐਜ਼ ਜੋ ਪ੍ਰੋਸੀਜਰ ਹੈ ਸਾਡਾ ਉਹਦੇ ਅਕੋਰਡਿੰਗਲੀ ਉਹਦੀ ਅਰੈਸਟ ਵਗੈਰਾ ਦਾ ਸਾਰਾ ਕੁਝ ਫਾਰਮੈਲਿਟੀਜ਼ ਮੁਕੰਮਲ ਜਿਹੜੀਆਂ ਜਿਹੜੀਆਂ ਹੈਗੀਆਂ ਨੇ ਉਹ ਹੋ ਜਾਣਗੀਆਂ। ਉਹਦੇ ਵਿੱਚ ਜੋ ਹੈ ਉਹ ਰੀਜ਼ਨ ਜੋ ਦੱਸ ਰਿਹਾ ਇਸ ਚੀਜ਼ ਦਾ ਵੀ ਉਹਨੇ ਕਿਉਂ ਕੀਤਾ, ਉਹਨੂੰ ਸ਼ੱਕ ਸੀਗਾ ਆਪਣੀ ਪਾਰਟਨਰ ਦੇ ਉੱਪਰ ਕਿ ਉਹ ਕਿਤੇ ਹੋਰ ਵੀ ਉਹਦਾ ਕੋਈ ਰਿਲੇਸ਼ਨਸ਼ਿਪ ਹੈ ਜਾਂ ਕੁਛ ਹੈ। ਉਸ ਦੇ ਚੱਲਦਿਆਂ ਉਹਨਾਂ ਦਾ ਆਪਸ 'ਚ ਜੋ ਤਕਰਾਰ ਹੋਇਆ ਤੇ ਉਹਦੇ ਵਿੱਚ ਇਹ ਸਾਰਾ ਜਿਹੜਾ ਵਾਕਾ ਹੋਇਆ। ਇਹਦੇ ਵਿੱਚ ਜੋ ਵੈਪਨ ਜਿਹੜਾ ਹੈਗਾ ਕਿ ਕਿਸ ਤਰੀਕੇ ਨਾਲ ਕੀਤਾ, ਉਹ ਇੱਕ ਚਾਕੂ ਹੈ, ਤੇਜ਼ਧਾਰ ਚਾਕੂ ਜਿਹੜਾ ਹੈਗਾ ਨਾਰਮਲ ਜੋ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਉਹਨੇ ਉਹਦੇ ਗਲ 'ਤੇ ਵਾਰ ਕੀਤਾ। ਤੇ ਬਾਕੀ ਜਿਹੜੀ ਹੈਗੀ ਹੈ ਪੂਰੀ ਪਿਕਚਰ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਆਊਗੀ ਉਹਦੇ ਵਿੱਚ ਕਲੀਅਰ ਹੋ ਜਾਏਗੀ। ਬਟ ਵਿਜ਼ੀਬਲੀ ਉਹਦੇ ਗਰਦਨ ਦੇ ਉੱਤੇ ਜਿਹੜਾ ਹੈਗਾ ਕਿ ਸ਼ਾਰਪ ਕੱਟ ਡੂੰਘਾ ਸੀਗਾ, ਜਿੱਥੋਂ ਲੱਗਦਾ ਹੈ ਕਿ ਸ਼ਾਇਦ ਉਹਦੇ ਕੋਲੇ ਚਾਕੂ ਵੀ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਕੋਲੇ ਬਰਾਮਦ ਹੋਇਆ, ਉਹ ਅਸੀਂ ਕਬਜ਼ੇ ਦੇ ਵਿੱਚ ਲਿੱਤਾ। ਤੋ ਇਹ ਪਿਕਚਰ ਦੇਖੋ ਜੀ, ਇਨੀਸ਼ੀਅਲੀ ਜਿਹੜੀ ਗੱਲ ਕਲੀਅਰ ਹੋਈ ਹੈ, ਇਹ ਇੱਥੇ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਬੰਦਾ, ਤਾਂ ਇਹਦੇ ਆਪਣਾ ਇੱਕ ਉੱਥੇ ਹੀ ਫਲੈਟ ਦੇ ਵਿੱਚ ਕਿਤੇ ਇਹ ਮਤਲਬ ਫਲੈਟ ਨਹੀਂ, ਜਿਸ ਤਰ੍ਹਾਂ ਕੋਈ ਇੱਕ ਰੂਮ ਹੈਗਾ ਰੈਂਟ 'ਤੇ ਲੈ ਕੇ ਉੱਥੇ ਤਿੰਨ ਚਾਰ ਬੰਦੇ ਰਹਿੰਦੇ ਨੇ, ਇਹ ਉਹਦੇ ਵਿੱਚ ਇਹ ਰਹਿੰਦਾ ਸੀਗਾ। ਇਹ ਲੜਕੀ ਹੈ ਜਿਹੜੀ ਇਹ ਆਪਣੇ ਪੇਰੈਂਟਸ ਕੋਲ ਰਹਿੰਦੀ ਹੈ, ਵਿੱਚ ਦੀ ਇਹਨੂੰ ਮਿਲਣ ਆਉਂਦੀ ਸੀਗੀ ਤੇ ਜਿਸ ਤਰ੍ਹਾਂ ਕਿਉਂਕਿ ਆਪਸ 'ਚ ਰਿਲੇਸ਼ਨਸ਼ਿਪ ਵੀ ਹੈ, ਬੱਚਾ ਵੀ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦਾ ਸਾਡਾ ਆਪਣਾ ਬੱਚਾ ਹੈਗਾ, ਤਾਂ ਇਹ ਮਿਲਣ ਆਉਂਦੀ ਸੀਗੀ। ਤੇ ਜਦੋਂ ਮਿਲਣ ਆਏ ਸੀਗੇ ਤਾਂ ਨਾਲ ਹੋਟਲ ਹੈ ਬਿਲਕੁਲ ਉਹਦੇ ਘਰ ਤੋਂ ਹਾਰਡਲੀ ਇੱਕ ਅੱਧੇ ਮਿੰਟ ਦੀ ਦੂਰੀ 'ਤੇ ਹੀ ਹੈ, ਉੱਥੇ ਹੀ ਹੋਟਲ ਦੇ ਵਿੱਚ ਇਹਨੇ ਇੱਕ ਰੂਮ ਲਿੱਤਾ ਸੀਗਾ, ਜੋ ਕਿ 18 ਤਰੀਕ ਨੂੰ, as per our initial investigation, 18 ਤਰੀਕ ਨੂੰ ਰਾਤ ਨੂੰ ਇਹਨੇ ਰੂਮ ਲਿੱਤਾ ਤੇ ਉੱਥੇ ਸਮੇਤ ਬੱਚਾ, ਆਪਣੀ ਪਾਰਟਨਰ ਤੇ ਇਹ ਤਿੰਨੋਂ ਉੱਥੇ ਰਹਿ ਰਹੇ ਸੀਗੇ। ਤੋ ਜੋ ਇਨੀਸ਼ੀਅਲ ਸਾਨੂੰ ਤੇ ਸਟਾਫ ਤੋਂ ਵੀ ਕਲੀਅਰ ਹੋਇਆ ਕਿ ਨਾਰਮਲ ਹੱਸ ਖੇਡ ਵੀ ਰਹੇ ਸੀਗੇ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਸ ਤਰੀਕੇ ਨਾਲ ਸੀਗਾ। ਉਹ ਕੁਝ ਜਿਵੇਂ ਇਹਨਾਂ ਦਾ ਸ਼ੱਕ ਵਗੈਰਾ ਦੀ ਜਿਹੜੀ ਗੱਲ ਆਈ ਹੈ, ਉਹ ਮੌਕੇ ਦੇ ਉੱਤੇ ਜਿਸ ਤਰ੍ਹਾਂ ਚੀਜ਼ਾਂ ਭਖੀਆਂ ਤੇ ਇਹ ਚੀਜ਼ਾਂ ਆਈਆਂ ਨੇ।